ਮੈਂ ਸੰਸਪਰਕਰ ਵਾਸੀ ਮੋੱਖ ਸੱਤਾ ਦਾ ਖੂਲ ਅੱਜ ਸਾਨੂੰ ਉਸੋਨੇ ਬੁਢੀ ਸੰਭਤਾ ਮਿਲੀ ਜਦੋਂ ਅਸੀਂ ਸਮੇਤ ਕੋਸ ਪਾਰਟੀ ਦੇ ਅਸ਼ਕਰ ਦੇ ਹੋਏ ਪਿੰਡ ਭਾਈਪਾ ਤੋਂ ਲੇਕਰ ਚਰਨਾ ਮੰਡਲਾ ਨੂੰ ਜਾ ਰਹੇ ਸੀ ਤਾਂ ਜਦੋਂ ਭਾਈਪਾ ਮੇਰੂ ਤੋਂ ਤੱਕ ਲਗਭਗ 2 ਕਿਲੋ ਮੀਟਰ ਦੂਰ ਲੇਕਰ ਤੇ ਕੁਝ ਇੱਕੋ ਟਿਕ ਕਬਰਾਂ ਮਨਾਇਆ ਸੀਗਾ ਕਿਤਾ ਕਿ ਪ੍ਰਣਾਉਤੀ ਖੰਡਾ ਕੰਡੇ ਦਾ ਕਬਰ ਬਣ ਸੀਗਾ ਬੀਕ ਬੈਕ ਸਾਈਡ ਤੇ ਕੰਡ ਦੀ ਆਚਰ ਇੱਕ ਸਾਨੂੰ ਛੱਤੀ ਵਿਅਕਤੀ ਅ ਇੱਕ ਗੱਡੇ ਦੇ ਵਿੱਚੋਂ ਫੋਲਾ ਬਰਾਦ ਲਈ ਅਦਲ ਦਿਖਾਈ ਦਿੱਤਾ ਜਿਸ ਤੇ ਅਸੀਂ ਗੱਡੀ ਰੁਵਾ ਕੇ ਸੱਤ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕੀਤਾ ਕਾਬੂ ਕਰਕੇ ਦਾ ਨਾਮ ਪੁੱਛਿਆ ਜਿਸ ਨੇ ਆਪਣਾ ਨਾਮ ਬਲਵੀਰ ਸਿੰਘ ਪੁੱਤਰ ਰਾਣਾ ਮਾਸੀ ਭਾਈਪੁਰ ਦਾ ਦੱਸਿਆ ਜਿਸ ਕੋ ਇਹ ਕਾਬੂ ਦੇ ਵਿੱਚੋਂ ਬੈਟਰੀ ਵਿੱਚੋਂ 10 ਕਿਲੋ ਉੱਕੀ ਡੋਲੇ ਬਰਾਦ ਹੋਏ ਹੈਗੇ ਇਸ ਦੇ ਖਿਲਾਫ ਮਕਦਮਾ ਨੰਬਰ 47 ਮਿਤੀ 4/7/2023 ਰੀਤਾਰਾ 15 ਬੀਐਨਡੀ ਪੈਠਾ ਬੁੱਲ ਦਰਜ ਕਰਕੇ ਤਫਤੀਸ਼ ਜਾਰੀ ਹੈਗੀ ਜੋ ਕੁਛੇਦ ਨਾਲ ਇਹ ਵੀ ਪਤਾ ਲੱਗਿਆ ਕਿ ਇਸਦੇ ਖਲਾਫ ਪਹਿਲਾਂ ਵੀ ਇੱਕ ਰਿਸ਼ੀਏ ਕੋਲ ਦਾ ਮਕਦਮਾ ਦਰਜ ਹੈ ਜਿਸ ਨੂੰ ਕੱਲ੍ਹ ਪੇਸ਼ ਮਾਜੂਦ ਅਦਾਲਤ ਵਿੱਚ ਪੇਸ਼ ਕਰਕੇ ਹੋਰ ਸਮਾਨ ਲੈ ਕੇ ਇਹ ਲਿੰਕ ਧੁਰਾ ਜਾਰੀ ਨਾ ਵੀ ਉਹ ਤੀਰੇ ਕੰਨ ਦਾ ਮੇਟਾ ਕੰਮ ਕਰਦਾ ਹੈ ਤੇ ਨਾਲ ਇਹ ਕਿਹੜੇ ਕਿਹੜੇ ਮੇਟਾ ਸਮਾਨ ਹੈ